ਦੀ ਗੱਲ ਹੋਈ ਤੇ ਗੁਲਜਾਰ ਦਾ ਵੱਡਾ ਮਾਨ ਸਨਮਾਨ ਉਧਰ ਹੁਸ਼ਿਆਰੇ ਬਾਪੜ ਦੇ ਤਿੰਨ ਜੱਫੇ ਪਾਲੀ ਮੂਨਕ ਕਹਿੰਦਾ ਵੀ 15000 ਦੇ ਕੀ ਬਾਤ ਹੈ ਰਪਿੰਦਰ ਜੀ 11000 ਹੋਰ ਜੋੜ ਦਿਓ ਬਲਕਾਰ ਕਮਾਂਡ ਔਰ ਕਮਾਨ ਯੂਕੇ ਲਾਪ੍ਰੀਤ ਇਕੱਠਾ ਯੂਕੇ ਗੁਰਪ੍ਰੀਤ ਯੂਕੇ ਇਹ ਸਾਰੇ ਵੀਰ ਡਾਕਟਰ ਮਕਰ ਸਿਹਾਲੂਰੀ ਕਹਿੰਦੇ ਆ ਵੀ ਬੋਪਰੀਏ ਹੁਸ਼ਿਆਰੇ ਦੇ ਤਿੰਨ ਜੱਫੇ ਦਵਿੰਦਰ ਕਮਾਨ ਕਹਿੰਦਾ 11000 ਉਹ ਸਾਡੇ ਵੱਲੋਂ ਦਿੱਤਾ ਜਾਵੇਗਾ 15 ਤੇ 16 ਦਾ ਇਹ ਮੈਚ ਹੋਣਾ ਹੈ 16 ਕਾਡਾ ਪੈ ਬਿੱਟੂ ਬਰਨਾਲਾ ਕਾਲਾ ਬਾਈ ਇੰਦਰਜੀਤ ਸੋਟੀ ਅਮਰੀਕ ਸਿੰਘੇਣਾ ਰੰਮੀ ਕਨੇਡਾ ਇਹਨਾਂ ਵੀਰਾਂ ਵੱਲੋਂ ਜੋਗੀ ਹੁਸ਼ਿਆਰੇ ਦੇ ਜੱਫੀਆਂ ਦੇ ਵੱਡੇ ਭਾਈ ਕਰੀ ਇਸ਼ਾਰਾ 5000 ਕਹਿੰਦਾ ਸਾਡੇ ਵੱਲੋਂ ਕਰਦੇ ਹੋ ਕਿੰਨਾ ਹੋ ਗਿਆ ਨਵੀ ਰਪਿੰਦਰ ਜੋੜੀ ਮੇਰਾ ਵੀਰ ਪਹਿਲਾਂ 15000 ਹੋਇਆ ਫਿਰ 11 ਹੋ ਗਿਆ 26 ਹੋ ਗਿਆ 5 ਕਹਿੰਦੇ ਜੋਗੀ ਦਿਦਰਾਂ ਦੇ ਯਾਰਾਂ ਨੇ ਐਲਾਨ ਕਰਵਾਇਆ 31000 ਟੋਟ ਸਿਕਰ ਦਾ ਜੇਤੂ ਇੱਕ ਬੁਲਟ ਦਾ ਜੇਤੂ ਲੋਕਾਂ ਦਾ ਦਿਲ ਜੇਤੂ ਰਕੇਸ਼ ਬਾਪਰੀਆ ਪਹਿਲੀ ਕਬੱਡੀ ਪਾ ਗਿਆ ਪਹਿਲਾ ਪੁਆਇੰਟ ਕਹਿੰਦੇ ਬਾਪਰ ਦੇ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਮੁਸ਼ਤਾਕ ਸਰਪੰਚ ਦਾ ਪਿੰਡ ਹੈ ਜਿਹਨੇ ਕ੍ਰਿਕਟ ਖੇਡਦੇ ਮੁੰਡਿਆਂ ਨੂੰ ਕਬੱਡੀ ਖੇਡਣ ਲਾਇਆ ਮੇਰੇ ਵੀਰੋ ਆਹ ਕਹਿੰਦੇ ਆਲਮਗੀਰ ਦੀ ਧਰਤੀ ਦਾ ਇਹ ਲੋਪਿਆਂ ਦੇ ਤੋਂ ਚੰਨ ਕੇ ਆਇਆ ਹੈ ਏ ਬਾਪੂ ਸ਼ਕੰਦਰ ਸਿੰਘ ਦਾ ਪੋਤਰਾ ਇਹਦੇ ਦਾਦੇ ਨੇ ਕਹਿੰਦੇ ਚੋਟੀ ਦੀ ਪਹਿਲਵਾਨੀ ਕੀਤੀ ਹੈ ਜਲਾਲ ਸਾਹਿਬ ਕਰਿਓ ਚਰਚਾ ਜਸ਼ਨ ਆ ਗਿਆ ਲਓ ਜਸ਼ਨ ਪਹਿਲਵਾਨ ਆ ਗਿਆ ਮੇਰੇ ਮਿੱਤਰੋ ਆ ਆਲਨਗੀਰ ਸਾਹਿਬ ਦੀ ਧਰਤੀ ਦਾ ਜਦੋਂ ਮੂਲਕ ਦੇ ਮੇਰੇ ਵੀਰੋ ਗੁਲਜਾਰੀ ਦਾ ਮਾਨ ਸਨਮਾਨ ਹੋਵੇਗਾ ਤੇ ਸ਼ਤੀਸ਼ ਸਰਪੰਚ ਦਾ ਵੀ ਵੱਡਾ ਮਾਨ ਸਨਮਾਨ ਸੌਰੀ ਯੋਗਦਾਨ ਹੋਵੇਗਾ ਮੇਰੇ ਮਿੱਤਰੋ ਆ ਜਸ਼ਨ ਦੀ ਪੈਂਦੀ ਹੋਈ ਰੇਡ ਇੱਕ ਪੌਸੇ ਧੱਕੜ ਰ ਗਿਆ ਧੱਕਾ ਕਰ ਗਿਆ ਗੋਗੜੀਆਂ ਵਾਲਾ ਹਿੱਕ ਤੇ ਦੀਵਾ ਬਾਲ ਗਿਆ ਇਹ ਗੋਗੜੀਆਂ ਵਾਲਾ ਟਾਕੜਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ ਮੇਰੇ ਮਿੱਤਰੋ ਸਾਢੇ 15 ਤੇ 16 ਦਾ ਮੈਚ ਹੈ ਮੂਨਕੜੇ ਕਬੱਡੀ ਕੱਪ ਦਾ ਫਾਈਨਲ ਮੈਚ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਾਨ ਲੈ ਵੀ ਜੱਗੂ 31000 ਦੇ ਤਿੰਨ ਹੋਣਗੇ ਉਹ ਵਿਕੇ ਸ਼ਾਤਰ ਦੀ ਰੇਡ ਮਨੀ ਪੱਲੀਆਂ ਵਾਲਾ ਇਸ ਵੇਲੇ ਜੋ ਕਰਦਾ ਫਿਰਦਾ ਹੈ ਜਸਦੀਸ਼ ਸਰਪੰਚ ਦਾ ਅੱਜ ਦੇ ਮੇਲੇ ਤੇ ਵੱਡਾ ਯੋਗਦਾਨ ਹੈ ਕਿੱਤੇ ਕੁਰਤੇ ਪਜਾਮੇ ਜਿਹੜਾ ਰੱਖਦਾ ਏ ਪਾ ਕੇ ਬੱਲੇ ਬੱਲੇ ਜਿਹਨੇ ਕਹਿੰਦੇ ਰੱਖੀ ਕਰਵਾ ਕੇ ਨਾਲ ਰਹਿੰਦੇ ਜਿਹਦੇ ਸਦਾ ਪੰਜ ਸੱਜਣਾ ਉਹ ਖੜਾ ਸਾਡਾ ਹSTIT ਸਰਪੰਚ ਸੱਜਣਾ ਅੱਜ ਹSTIT ਸਰਪੰਚ ਦੇ ਯਾਰ ਦਾ ਮੇਲਾ ਹੈ ਗੁਲਜਾਰੀ ਪੂਨਕ ਦੀ ਕਹਿੰਦੇ ਮੇਰੇ ਵੀਰੋ ਹੋਮ ਗਰਾਊਂਡ ਹੈ ਜਿੱਥੇ ਕਬੱਡੀ ਕਬੱਡੀ ਹੋ ਰਹੀ ਹੈ ਇੱਥੋਂ ਗੁਲਜਾਰੀ ਉੱਠਿਆ ਆਹ ਗਰਾਊਂਡ ਨੇ ਗੁਲਜਾਰੀ ਪੈਦਾ ਕੀਤਾ ਰਕੇਸ਼ ਬਾਪਰੀਆ ਕਬੱਡੀ ਪਾ ਰਿਹਾ ਮੇਰੇ ਵੀਰੋ ਬਾਪਰੀਆ ਬਾਪਰੀਆ ਰਕੇਸ਼ ਮੇਰੇ ਕਬੱਡੀ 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 ਮੱਲੀਆਂ ਵਾਲਾ ਜ਼ਿਲ੍ਹੇ ਜਲੰਧਰ ਦਾ ਮੇਰੇ ਮਿੱਤਰੋ ਔਰ ਦੂਜੇ ਪਾਸੇ ਜੱਗੂ ਜਾਂ ਫਿਰ ਮੱਲੀਆਂ ਵਾਲਾ ਜਲੰਧਰ ਸੰਗਰੂਰ ਜਲੰਧਰ ਸੰਗਰੂਰ ਜਲੰਧਰ ਸੰਗਰੂਰ ਜੀ ਕਬੱਡੀ ਦਾ ਹੀ ਖਿਆਲ ਹੈ ਅੱਜ ਕਹਿੰਦੇ ਜਲਾਲ ਵਾਲੇ ਦੇ ਪੋਲ ਗੂੰਜਦੇ ਆ ਮੂਨਕ ਦੇ ਵਿੱਚ ਕਬੱਡੀ ਹੋ ਰਹੀ ਹੈ ਤੇ ਨੈਸ਼ਨਲ ਸਟਾਈਲ ਕਬੱਡੀ ਦਾ ਸੁਪਰ ਹੀਰੋ ਮਨਪ੍ਰੀਤ ਪਾਨਾ ਚੇਚੇ ਤੌਰ ਤੇ ਪੁੱਜਾ ਦੁਨੀਆ ਦੀਵਾਨੀ ਵੱਡੇ ਵੀਰ ਦੀ ਇੱਕ ਪਾਸੇ ਜਸ਼ਨ ਆਲਮ ਗਰੀ ਹੈ ਉਹ ਸਾਹਮਣੇ ਵੇਖਦਾ ਹੈ ਕਬੱਡੀ ਪਾ ਰਿਹਾ ਹੈ ਬਹੁਪੁਰੀਆ ਹੁਸ਼ਿਆਰਾ ਇਹ ਵੀ ਚੰਦਰਾ ਧਾਜੀਆਂ ਮੋੜ ਜਾਂਦਾ ਹੈ ਇਹਦੀ ਹਿੱਕ ਤੇ ਪਰੋਟੇ ਲਾ ਜਾਂਦਾ ਹੈ ਇਹਦੀ ਹਿੱਕ ਤੇ ਤੀਜੇ ਮਾਰ ਜਾਂਦਾ ਹੈ ਇਹ ਬੱਕਰੀਆਂ ਗੱਲਾ ਕਰਵਾ ਜਾਂਦਾ ਹੈ ਇਹ ਦੁਨੀਆ ਬਚਾ ਜਾਂਦਾ ਹੈ ਓ ਜਸ਼ਨ ਜਸ਼ਨ ਪਹਿਲਵਾਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਨੰਬਰ ਦਾ ਵਾਅਦਾ ਕਰ ਗਿਆ ਜਸ਼ਨ ਪਹਿਲਵਾਨ ਮੇਰੇ ਮਿੱਤਰੋ ਉਹ ਛਾਤਰ ਵਾਲਾ ਬਿੱਕਾ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਪਿੰਡੇ ਲਿਸ਼ਕਨ ਫਟਿਆ ਦੇ ਜਵਾਨੀ ਉੱਟ ਜੁ ਉੱਟ ਜੁ ਕਰਦੀ ਜਾਸ ਜਿਵੇਂ ਝੱਟ ਹੈ ਚੀਤੇ ਦੀ ਰੇਡ ਵਾਂਗ ਸਿਰ ਤੇ ਡਾਰੀ ਧਰਦੀ ਫੈਸਲੇ ਹੁੰਦੇ ਲੱਖਾਂ ਦੇ ਜੱਗੂ ਜੱਫਾ ਲੱਗੂ ਜੱਗੂ ਉਧਰ ਪਾਲੀ ਆਸਟ੍ਰੇਲੀਆ ਕੱਲ੍ਹ ਆਸਟ੍ਰੇਲੀਆ ਜੋਪਰੀਆ ਪਤਾ ਨਹੀਂ ਉਸਤਾਦ ਦੀ ਜਾਨ ਦੇ ਵਿੱਚ ਮੈਨਾ ਵੱਡੇ ਵੀਰ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਅੱਜ ਵੱਡੇ ਭਰਾ ਨੇ ਨੋਕਾਂ ਦਾ ਮੀਂਹ ਬਰਾਇਆ ਹੋਇਆ ਹੈ ਡਾਕਟਰ ਮੱਗਰ ਸਿਆਲੂ ਦੀ ਪੁੱਜੇ ਹੋਇਆ ਬਾਪਰੀਆ ਹਿਸ਼ਾਰਾਂ ਤੇ ਸਰੀਲ ਇੱਕ ਪਾਸੇ ਟੱਕਰ ਕਾਪਰੀਆ 31000 ਵਾਲਾ ਪਹਿਲਾਂ ਲਾ ਗਿਆ ਮੇਰੇ ਮਿੱਤਰੋ 31000 ਵਾਲਾ ਮੇਰੇ ਵੀਰੋ ਲੱਗ ਗਿਆ ਪਾਲੀ ਹੜਾ ਵੱਲੋਂ ਮਾਨ ਸਨਮਾਨ ਜੋਗੀ ਦੇਵ ਨੇ ਤੇ ਸਾਥੀਆਂ ਵੱਲੋਂ ਮਾਨ ਸਨਮਾਨ ਡਾਕਟਰ ਮੱਗਰ ਹੜਾ ਵੱਲੋਂ ਚਮਕਾਰ ਹੜਾ ਵੱਲੋਂ ਫੁਲਕਾਰ ਕਮਾਨ ਹੜਾ ਵੱਲੋਂ ਗੁਰਪ੍ਰੀਤ ਯੂਕੇ ਦੇ ਲਾਪਰੀ ਇਕੱਠੇ ਹੜਾ ਵੱਲੋਂ ਮਾਨ ਸਨਮਾਨ ਲਾ ਮੱਲੀਆਂ ਵਾਲਾ ਬਣੀ ਤੇ ਰਕੇਸ਼ ਸਪਰੀਆ ਸਿਉ ਦਾ ਪੁੱਤਰ ਬਹੁਤ ਪਰਗੀਆਂ ਛੋਟੀ ਉਮਰ ਦਾ ਵੱਡਾ ਖਿਡਾਰੀ ਤੇਰੇ ਕਿੰਨਾਂ ਸਾਲਾਂ ਦੇ ਜੱਟ ਨੂੰ ਵਾਈ ਵਾਈ ਕਹਿੰਦੀ ਦੁਨੀਆ ਵਾਈ ਵਾਈ ਕਹਿੰਦੀ ਦੁਨੀਆ ਵਾਈ ਤਰੀਕ ਨੂੰ ਪੰਤ ਨਿਜਰ ਵੀ ਸੱਤਾ ਦੇ ਰਿਹਾ ਕਦੋਂ ਦੇ ਕਬੱਡੀ ਕੱਪ ਦਾ ਵੀ 22 ਤਰੀਕ ਨੂੰ ਵੱਡੀਆਂ ਰੌਣਕਾਂ ਜਿਹੜੀਆਂ ਖਜ਼ੂਰਲੇ ਆ ਪੰਤ ਨਿਜਰ ਕਹਿੰਦਾ ਵੀ ਵੱਟੀਆਂ ਰੌਣਕਾਂ ਜਿਹੜੀਆਂ ਲੱਗਣਗੀਆਂ ਮੇਰੇ ਮਿੱਤਰੋ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਨ ਇਹ ਜਸ਼ਨ ਹੈ ਇਹ ਜਸ਼ਨ ਹੈ ਇੱਕ ਟੱਕੜ ਵਾਲੀਆ ਸਾਡਾ ਵੀਰ ਪੁੱਜਾ ਕੈਨੇਡਾ ਤੋਂ ਆਹ ਸਾਹਮਣੇ ਵੇਖਣਾ ਵੀ ਇਸ ਲਈ ਕਬੱਡੀ ਐਸ.ਆਈ. ਰਾਮ ਸਿੰਘ ਦੀ ਵਿਸਲ ਫੈਸਲੇ ਕਰਦੀ ਆ ਪੁਆਇੰਟ ਇਸ ਵਿੱਚ ਧਾਵੀ ਦਾ ਹੈ 2 ਮਾਰਚ ਨਵੇਂ گاਉਂ ਦੇ ਵਿੱਚ ਕਬੱਡੀਆਂ ਪਹਿਨਗੀਆਂ 1 ਮਾਰਚ ਹਾਮ ਢੀਦੀ ਦੀ ਹੈ 3 ਮਾਰਚ ਤਾਜਲਪੁਰ ਦੇ ਵਿੱਚ ਟਰੈਕਟਰ ਦੇਤੇ ਜਾਣਗੇ 9 ਮਾਰਚ ਕਹਿੰਦੇ ਮੰਡਵੀ ਵਾਲੇ ਯਾਰ ਪੁੱਦੇ ਹੋਇਆ 1 ਲੱਖ ਤੇ ਪੌਣੇ ਲੱਖ ਦੀ ਟੱਕਰ ਹੋਵੇਗੀ ਬੈਸਟਾ ਦੇ ਲਈ ਮੋਟਰਸਾਈਕਲ ਓਏ ਜੱਗੂ ਦੀ ਟੱਕਰ ਪਿੱਕੇ ਨਾਲ ਪਈ ਹੋਈ ਹੈ ਛਾਤਰਵਾਲਾ ਪਿੱਕਾ ਤੇ ਹੱਕ ਮੜਿਆ ਜੱਗੂ ਲਓ ਜੱਗੂ ਦਾ ਇੱਕ ਜੱਫਾ ਹੋ ਗਿਆ ਤੇ ਡਾਕਟਰ ਮਕਰ ਪਤਾ ਕੀ ਕਹਿ ਗਿਆ ਜਿਹੜੇ ਦੋ ਬਾਕੀ ਆ 51000 ਦੇ ਇਹ ਬਹੁਤ ਹੈ ਜਿੱਤਾ ਕੀ ਆ ਬਾਤ ਹੈ ਡਾਕਟਰ ਮਮ ਸਿਆਲੂਰੀ ਜਦੋਂ ਕਰਾਉਂਦੇ ਆ ਤਕਰਵਾਉਂਦੇ ਆ ਉਹ ਜਦੋਂ ਕਰਾਉਂਦੇ ਆ ਬੱਕਰੀਆਂ ਗੱਲਾਂ ਕਰਵਾਉਂਦੇ ਆ ਇੱਕ ਪਾਸੇ ਸਨੀਲ ਢਮਟਾਨ ਵਾਲਾ ਦੂਜੇ ਪਾਸੇ ਸੁਪਾ ਸਿੰਘ ਨੇੜ ਦਾ ਪੁੱਤਰ ਬੋਪਰੀਆ ਹੁਸ਼ਕਰ ਸਿੰਘ ਹੈ ਪੁਆਇੰਟ ਇਸ ਵਿੱਚ ਧਾਵੀਦਾ ਇਹ ਛੋਟੀ ਉਮਰ ਦਾ ਵੱਡਾ ਖਿਡਾਰੀ ਹੈ ਇਹ ਇਨਾਮ ਤੇ ਜਿੱਤ ਦੀ ਜਿੱਤਦਾ ਇਹ ਚੰਦਰਾ ਲੋਕਾਂ ਦੇ ਦਿਲ ਵੀ ਲੁੱਟ ਜਾਂਦਾ ਹੈ ਇਹ ਲੋਕਾਂ ਦੇ ਦਿਨਾਂ ਤੇ ਟਾਕੇ ਮਾਰ ਜਾਂਦਾ ਮੰਗਦੇ ਨਹੀਂ ਖੁੰਦੇ ਹਾਂ ਅਸੀਂ ਪੁੱਤ ਟਾਕੂਆਂ ਦੇ ਇਹ ਕਹਿੰਦਾ ਨੰਬਰ ਮੰਗ ਕੇ ਨਹੀਂ ਨਾ ਨੰਬਰ ਖੋਕੇ ਲੈ ਕੇ ਜਾਣਾ ਹੈ ਉਹ ਨੰਬਰ ਤੇ ਡਾਕਾ ਮਾਰਨਾ ਹੈ ਮੇਰੇ ਵੀਰੋ ਲਓ ਰਕੇਸ਼ ਡਾਕਟਰ ਮੱਗਰ ਜੀ ਕਿੰਨੇ ਕਰਦੇ ਆ ਮਨੀ ਦੇ ਦੋ ਜੱਫਿਆਂ ਦਾ 20 ਕੇ 31 31000 ਰੁਪਏ ਮਨੀ ਮੱਲੀਆਂ ਵਾਲੇ ਦੇ ਵੀ ਤਿੰਨ ਜੱਫਿਆਂ ਦਾ ਮੇਰੇ ਪੰਜਾਬੀ ਵੀਰੋ ਡਾਕਟਰ ਮੱਕਰ ਚਮਕਾਰ ਕਮਾਨ ਹਲਕਾਰ ਕਮਾਨ ਗੁਰਪ੍ਰੀ ਯੂਕੇ ਲਾਪਰੀ ਇਕੱਠੇ ਹੋਣਾ ਦਾ ਉਧਰ ਨਵੀ ਹੋਣਾ ਦਾ ਬੱਪੂ ਹੋਣਾ ਦਾ ਤੇ ਕਾਕੇ ਕੋਟ ਫਤਿਹ ਹੋਣਾ ਦਾ ਪਹਿਲਾ ਪ੍ਰਾਈਜ਼ ਆਇਂਦੇ ਮੇਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਲੈ ਵੀ ਭਾਰਤੀ ਕਿ ਬੀਟੀ ਨੇ ਕੋਈ ਚੰਡੀਗੜ੍ਹ ਸ਼ਹਿਰ ਵਰਗੀ ਆਹ ਮੇਰੇ ਮਿੱਤਰੋ ਇਸ ਲਈ ਚਸ਼ੰਦੀ ਰੇਡ ਔਰ ਦੂਜੇ ਪਾਸੇ ਆਹ ਦੂਜੇ ਪਾਸੇ ਦੂਜੇ ਪਾਸੇ ਦੂਜੇ ਪਾਸੇ ਨੂੰ ਕਸ ਕਰ ਗਿਆ ਕੰਮ ਕਸੂਤਾ ਜੇਨ ਗਲਜਾਰੀ ਮੂਨਕ ਦੇਖਦਾ ਵੀ ਸਵਾਦ ਆ ਰਿਹਾ ਹੈ ਜਿਹੜੀਆਂ ਕਹਿੰਦੇ ਲੁੱਡੀਆਂ ਗਲਜਾਰੀ ਮੂਨਕ ਨੇ 25 ਸਾਲ ਇਨਾ ਗਰਾਊਂਡਾਂ ਦੇ ਵਿੱਚ ਭਾਂਜਾ ਉਹ ਸਮਾਂ ਯਾਦ ਆਉਂਦਾ ਮੇਰੇ ਵੀਰੋ 2010 ਦਾ वर्ल्ड कप ਦੁਨੀਆ ਦੀ ਯਾਦ ਹੈ ਏਸ਼ੀਆ ਕੱਪ ਦੇ ਕਹਿੰਦੇ ਕਪਤਾਨ ਦੀ ਮੇਰੇ ਵੀਰੋ ਵੱਡੀ ਜ਼ਿੰਮੇਵਾਰੀ ਅੱਜ ਦੇ ਮੈਲੇ ਤੇ ਹੈ ਗਲਿਆਰੀ ਮੌਨਕ ਕਪਤਾਨ ਰਿਹਾ ਏਸ਼ੀਆ ਕੱਪਾਂ ਦੇ ਵਿੱਚ ਭਾਰਤੀ ਟੀਮ ਦਾ ਦੁਨੀਆਂ ਦੇ ਵਿੱਚ ਗੱਲਾਂ ਹੋਈਆਂ ਮੌਨਕ ਦਾ ਨਾਂ ਚਮਕਾਇਆ ਇੱਕ ਪਾਸੇ ਹਾਕਮਲਿਆ ਜੱਗੂ ਹੈ ਪਰ ਬੌਪਰੀਆ ਰਕੇਸ਼ ਉੱਡ ਗਿਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਡਾਨ ਸਾਹਿਬ ਦੀ ਧਰਤੀ ਹੈ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਰਤਵਾ ਹੈ ਇੱਕ ਪਾਸੇ ਸੁਨੀਲ ਕਬੱਡੀ ਪਾ ਰਿਹਾ ਹੈ ਅਰਨਾਣੇ ਦਾ ਬੂਟਾ ਬਾਪੁਰ ਦਾ ਸੋਨੂ ਹੈ ਬਾਪੂਰੀਆ ਹੁਸ਼ਿਆਰਾ ਨਾਲ ਕਹਿੰਦੇ ਮਨਦੀਪ ਧੱਕੜ ਗੋਗੜੀਆਂ ਵਾਲਾ ਹਰਿਆਣੇ ਦਾ ਮਾਨ ਅਜ ਪੰਜਾਬ ਦੇ ਵਿੱਚ ਪੁੱਜਾ ਹੋਇਆ ਹੈ ਕੀ ਗੱਲ ਹੋਵੇਗੀ ਕੀ ਮੇਰੇ ਵੀਰੇ ਅੰਦਾਜ਼ ਹੋਵੇਗਾ ਸੁਨੀਲ ਇਸਵੇਂ ਕਬੱਡੀ ਕਬੱਡੀ ਕਰਦਾ ਹੋਇਆ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਉਧਰ ਨਾਗਰਾ ਪਰਿਵਾਰ ਦਾ ਵੀ ਲੱਖ ਦਾ ਸਹਿਯੋਗ ਹੈ

ਕੱਕੜਵਾਲ ਦਾ ਨਹੀਂ ਇਹ ਆਲੰਗੀਰ ਦਾ ਜਸ਼ਨ ਹੈ ਆਲੰਗੀਰ ਦਾ ਜਸ਼ਨ ਕਿੰਦੇ ਯਾਰ ਗੁਰਪ੍ਰੀ ਯੂਕੇ ਬਲਕਾਰ ਕਮਾਨ ਤੇ ਲabri ਇਕੱਠਾ ਗੁਰੀਬਾਈ ਤੇ ਨਾਲ ਸਾਡਾ ਦਵਿੰਦਰ ਕਮਾਨ ਕਹਿੰਦੇ ਆ ਮਨਦੀਪ ਟੱਕੜ ਗੋਗੜੀਆਂ ਦੇ ਹੁਣ ਤੋਂ ਤਿੰਨ ਜੱਫੇ 31000 ਦੇ ਹੋਣਗੇ ਮੇਰੇ ਵੀਰੋ ਅੱਜ 31 31000 51 51000 ਜੱਫਿਆਂ ਤੇ ਲੱਗ ਰਿਹਾ ਇਹ ਗੁਲਜਾਰੀ ਮੂਨਕ ਦਾ ਕਬੱਡੀ ਕੱਪ ਹੈ ਇਹ ਉਸਤਾਦ ਦੀ ਯਾਦ ਦੇ ਵਿੱਚ ਕਬੱਡੀਆਂ ਪੈ ਰਹੀਆਂ ਇੱਕ ਪਾਸੇ ਜਸ਼ਨਾਲ ਬਗੜੀਆ ਦੂਜੇ ਪਾਸੇ ਬੋਪਰੀਆ ਹੁਸ਼ਿਆਰ ਹੈ ਅੱਜ ਮੂਨਕ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਦੁਨੀਆ ਆਨੰਦ ਮਾਣਦੀ ਹੈ ਜਸ਼ਨ ਥੋੜਾ ਤੁਰ ਫਿਰ ਕੇ ਥੋੜਾ ਤੁਰ ਫਿਰ ਕੇ ਮੇਰੇ ਵੀਰੋ ਕਿਉਂਕਿ ਪਿੱਛੇ ਆ ਨਾ ਜਿਹੜੀ ਸੰਗਤ ਉਹ ਕਹਿੰਦੇ ਰਮਾਲ ਘੁਕਦੇ ਆ ਮਫਲਰ ਘੁਕਦੇ ਆ ਸਵਾਦ ਆਉਂਦਾ ਇਹਦੂ ਬਾ ਕਵਰ ਕਰੇ ਵਾਲ ਤੇ ਕਹਿੰਦੇ ਹਰਫ ਨੇ ਗੱਲ ਕਰਨੀ ਮੇਰੇ ਮਿੱਤਰੋ ਕਿਰ ਕੰਮ ਕਰ ਦੱਸ ਤੇਰਾ ਕੀ ਚੋਪਰਾ ਹੱਲਾ ਗੱਲਾ ਰੱਖੀ ਦਾ ਕਰਾ ਕੇ ਸੋਹਣਿਓ ਹਾਕ ਮਾਲਿਆ ਚੱਗੂ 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 ਉਹ ਕੰਮ ਕਸੂਤਾ ਹੋ ਗਿਆ ਮੂਨਕ ਦੇ ਵਿੱਚ ਹੱਲਾ ਗੱਲਾ ਹੋ ਗਿਆ ਹੱਲਾ ਗੱਲਾ ਜਾਂ ਹੋ ਗਿਆ ਹੱਲਾ ਗੱਲਾ ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ ਮੇਰੇ ਵੀਰੋ ਸੁਆਦ ਆਇਆ ਪਿਆ ਉਹ ਮੂਨਕਾਰੇ ਹੋ ਗਿਆ ਜਿੱਤ ਖੁਸ਼ੀ ਨਹੀਂ ਹੋ ਰੇ ਸੰਗਤ ਖੁਸ਼ ਰੱਬ ਖੁਸ਼ ਲੈ ਵੀ ਸੇਵਾਦਾਰ ਐਨ ਸਾਰੇ ਖੇਡਣੇ ਅੱਜ ਡਾਕਟਰ ਮੱਗਰ ਸਿਹਾਲ ਚਮਕੌਰ ਕਮਾਨ ਯੂਕੇ ਹੋਰਾਂ ਨੇ ਐਲਾਨ ਕਰ ਦਿੱਤਾ ਇੱਕ ਪਾਸੇ ਬੂਟਾ ਨਦਾਨਾ ਦੂਜੇ ਪਾਸੇ ਸੁਨੀਲ ਹੈ ਡਾਕਟਰ ਮੱਗਰ ਸਿਹਾਲ ਚਮਕੌਰ ਕਮਾਣ ਯੂਕੇ ਬਲਕਾਰ ਕਮਾਣ ਲਾਪਰੇ ਇਕੱਠਾ ਇਹ ਸਾਰੇ ਯਾਰ ਕਹਿੰਦੇ ਆ ਆਕਮਾਲੀਏ ਜੱਗੂ ਤੇ ਹੁਣ ਤੋਂ ਤਿੰਨ ਜੱਫੇ 1 ਲੱਖ ਦੇ ਹੋਣਗੇ 1 ਲੱਖ ਦੇ ਤਿੰਨ ਜੱਫੇ ਜੱਗੂ ਦੇ ਪਰ ਮੱਲੀ ਮਨੀ ਮੰਡੀਆਂ ਵਾਲਾ ਮਨੀ ਪਰ ਦੂਸਰੇ ਪਾਸੇ ਬਿੱਕਾ ਛਾਤਰ ਦੀ ਧਰਤੀ ਹੈ ਨੰਬਰ ਬੌਪਰ ਦੀ ਟੀਮ ਦੇ ਹਿੱਸੇ ਕਰ ਗਿਆ ਵੱਡਾ ਮੈਚ ਚੱਲ ਰਿਹਾ ਆਕਮਾਲੀਏ ਜੱਗੂ ਤੇ ਤਿੰਨ ਜੱਫਿਆਂ ਤੇ 1 ਲੱਖ ਲੱਗ ਗਿਆ ਇਹ ਗੁਲਜਾਰੀ ਮੂਨਕ ਦਾ ਕਬੱਡੀ ਕੱਪ ਹੈ ਇਹ ਰਿਕਾਰਡ ਕੈਮ ਕਰਨ ਵਾਲਾ ਕਬੱਡੀ ਕੱਪ ਹੈ ਇਹ ਰਿਕਾਰਡ ਤੋੜਨ ਵਾਲਾ ਕਬੱਡੀ ਕੱਪ ਹੈ ਇਹ ਦੁਨੀਆ ਦੇ ਵਿੱਚ ਬੱਕਰੀਆਂ ਪੈਦਾ ਛੱਡੇਗਾ ਜੱਗੂ ਦੇ ਤਿੰਨ ਜੱਫੇ 1 ਲੱਖ ਦੇ ਜੱਗੂ ਦੇ ਤਿੰਨ ਜੱਫੇ ਕਹਿੰਦੇ 1 ਲੱਖ ਦੇ ਹੋਣੇ ਆ ਮੇਰੇ ਵੀਰੋ ਇਧਰ ਕੇਸ਼ ਬਾਪਰ ਦੀਆਂ ਤਿੰਨ ਕਬੱਡੀਆਂ 11000 ਦੀਆਂ ਪਾਲੀ ਮੂਰਗ ਜਿਹੜਾ ਵੀ ਆਸਟ੍ਰੇਲੀਆ ਵਾਲਾ ਭਰਾ 11000 ਦੀਆਂ ਤਿੰਨ ਕਬਡੀਆਂ ਪਾ ਦਿਓ ਬਾਪਰੀਏ ਰਕੇਸ਼ ਦੀਆਂ ਤਿੰਨ ਰੇਡਾਂ ਮੇਰੇ ਮਿੱਤਰੋ ਉਹ ਟਾਕੜ ਦੇ ਤਿੰਨ ਜੱਫੀਆਂ ਦਾ ਵੀ ਮੇਰਾ ਖਿਆਲ ਆ ਵੀ ਸੇਵ ਦਾ ਮਾਨ ਬੋਲਿਆ ਗਿਆ ਕਿ ਨਹੀਂ ਦੱਸੀ ਜਰਾ 31000 31000 ਵਾਹਿਗੁਰੂ ਮੇਰ ਕਰੇ 31 ਥੋੜਾ ਡਿਸਟਿਊਟ ਹੈ ਤੇ ਪੁਆਇੰਟ ਜਿਹੜਾ ਜਸ਼ਨ ਦਾ ਪੁਆਇੰਟ ਰੈਫਰੀ ਨਹੀਂ ਹੈਗਾ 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 ਦੋ ਹੈ ਪੁਆਇੰਟ ਰੇਡਰ ਦਾ ਪੁਆਇੰਟ ਇਸ ਲਈ ਰੇਡਰ ਦੇ ਹਿੱਸੇ ਜਾਂ ਜੁੜਿਆ ਪੁਆਇੰਟ ਜਿਹੜਾ ਪਰ ਨਹੀਂ ਉਧਰ ਪੰਮੇ ਸਾਨੇ ਦੇ ਕੋਲ ਕੋਈ ਟੈਲੀਵਿਜ਼ਨ ਜਾਂ ਬਣ ਗਿਆ ਟੈਲੀਵਿਜ਼ਨ ਜਾਂ ਬਣ ਗਿਆ ਮੂਵ ਸਪਰੇ ਗਰਾਊਂਡ ਦੇ ਵਿੱਚ ਕੋਈ ਨਹੀਂ ਕਰਦੇ ਹੋ ਆ ਥੋੜੇ ਜੇ ਟੋੜੀ ਬੰਦੇ ਆਪਦੇ ਸਾਹਮਣ ਬਹੁਤ ਸਾਰੇ ਖੜੇ ਹਸ਼ਿਆਰੇ ਕਰਾ ਹੋ ਜੀ ਅੰਦਰਲੇ ਪਾਸੇ ਨੂੰ ਮੇਰਾ ਵੀਰ ਵੜ ਕੇ ਆਹ ਸਾਹਮਣੇ ਰਕੇਸ਼ ਦੀ ਪਹਿਲੀ ਰੇਡ 11000 ਦੀ 11000 ਦੀ 11000 ਦੀ 11000 ਦੀ ਪਾਲੀਪੂਰ ਕਸਟਰੀਆਲੇ ਭਰਾ ਵੱਲੋਂ ਮੇਰੇ ਮਿੱਤਰੋ ਮਣੀ ਮੱਲੀਆ ਦੇ ਜੱਫੇ ਕੱਤੀਰੇ ਆ ਲੱਗੂ ਚੋਰ ਉੱਡ ਗਿਆ ਸੁਭਾਸ ਸਿਆਉਂਦਾ ਪੁੱਤ ਕਹਿੰਦੇ ਬੌਪਰੀ ਯਰਕੇਸ਼ ਲੋਕਾਂ ਦਾ ਦਿਲ ਜਿੱਤੂ ਖਿਡਾਰੀ ਬੱਗਿਆਂ ਦੇ ਦੁੱਲੇ ਵਰਗਾ ਨੌਜਵਾਨ ਇਹ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ ਇਹ ਗੱਲਾਂ ਇਕੱਠੇ ਗਵਿੰਦਪੁਰੇ ਦੇ ਕਬੱਡੀ ਕੱਪ ਦੇ ਹੋਈਆਂ ਸਨ ਅੱਜ ਤੋਂ 4 ਸਾਲ ਪਹਿਲਾਂ ਦੀ ਗੱਲ ਹੈ ਤੇ ਮੇਰੇ ਵੀਰੋ ਪ੍ਰਮਾਤਮਾ ਦੀ ਮਿਹਰ ਹੋਈ ਹੈ ਸੰਗਤ ਦੀਆਂ ਦੁਆਵਾਂ ਨੇ ਜਿੱਦਾਂ ਦੁੱਲੇ ਦੀ ਚੜ੍ਹਾਈ ਹੈ ਇਦਾਂ ਹੌਲੀ ਹੌਲੀ ਚੜ੍ਹਾਈ ਜਿਹੜੀ ਉਹ ਰਕੇਸ਼ ਬਾਪਰੀਏ ਦੀ ਹੋ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਕਰੀਆਂ ਕੰਨਾਂ ਹੋਣਗੀਆਂ ਪਰ ਆਲਮਗੀਰ ਸਾਹਿਬ ਦੀ ਧਰਤੀ ਹੈ ਸ਼ਕੰਦਰ ਸਿਉਂਦਾ ਪੋਤਰਾ ਜਸ਼ਨ ਇਸ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਬੂਟਾ ਅੰਦਾਣਾ ਸੋਨੂ ਬਾਪੁਰੀਆ ਇਹ ਮਨਦੀਪ ਠੱਕੜਾ ਇਹ ਹਰਿਆਣੇ ਦੇ ਗੋਗੜੀਆਂ ਪਿੰਡ ਤੋਂ ਆਇਆ ਹੋਇਆ ਹੈ ਇਹ ਦੁਨੀਆ ਦੇ ਟੌਪ ਦੇ ਰੇਡਰਾਂ ਨੂੰ ਕਹਿ ਕਹਿ ਕੇ ਜਫੇ ਲਾ ਜਾਂਦਾ ਮੇਰੇ ਵੀਰੋ ਇੱਕ ਪਾਸੇ 31000 31000 ਦਾ ਮਸਲਾ ਹੈ ਗੱਲ ਨੰਬਰ ਦੀ ਵੀ ਹੈ ਗੱਲ 31000 ਦੀ ਵੀ ਹੋਣੀ ਮੇਰੇ ਮਿੱਤਰੋ ਬੜਾ ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ ਰਕੇਸ਼ ਬੱਬਰ ਦਾ 11000 ਦੀ ਦੂਜੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਉਧਰ ਕਹਿੰਦੇ ਮੱਕਰ ਹੋਣਾ ਨੇ ਚਮਕਾਰ ਹੋਣਾ ਨੇ ਪ੍ਰਕਾਰ ਕਮਾਲ ਹੋਣਾ ਨੇ ਗੁਰਪ੍ਰੀ ਯੂਕੇ ਹੋਣਾ ਨੇ ਲਾਪਰੀ ਚੱਠੇ ਹੋਣਾ ਨੇ 51000 ਕਮਤਾ ਮੇਰੇ ਮਿੱਤਰੋ ਕੰਨ ਸਮੇਂ ਨਹੀਂ ਹੋਣੀ ਆ ਪਾਪਰੀਏ ਦੀ ਰੇਡ ਮਨੀ ਦਾ ਵੀ ਜੱਫਾ ਕਹਿੰਦੇ 33000 ਦੇ ਮੱਲੀਆਂ ਪਿੰਡ ਬਲ ਮੱਲੀਆਂ ਤੇ ਸੰਗਰੂਰ ਮੱਲੀਆਂ ਤੇ ਸੰਗਰੂਰ ਮੱਲੀਆਂ ਸੰਗਰੂਰ ਪਾਲਵੇ ਦੀ ਹੱਥ ਵਿੱਚ ਜਿਹੜਾ ਸੰਗਰੂਰ ਹੈ ਕਹਿੰਦੇ ਤੇ ਕਹੌਂਦਿਆਂ ਦੇ ਕੱਡੇ ਗਰੂਰ ਹੈ ਕਹਿੰਦੇ ਤੇ ਕਹੌਂਦੇ ਹੁੰਦੇ ਤੋੜੇ ਗਰੂਰ ਹੈ ਉਧਰ ਸੱਤਾ ਬੰਗਾ ਵੀ ਪੁੱਜਾ ਹੋਇਆ ਹੈ ਕੈਪਟਨ ਮੱਗਰ ਸਿੰਘ ਦੀ ਬੰਗਾ ਬੀਤੇ ਚੇਤੇ ਤੌਰ ਤੇ ਪੁੱਜਿਆ ਸੁਨੀਲ ਕੰਧਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇੱਕ ਪਾਸੇ ਸੋਨੂ ਹੈ ਨਾਲ ਬੂਟਾੜ ਦਾਣਾ ਨਾਲ ਕਹਿੰਦੇ ਦੂਜੀ ਕਿਨੀ ਤੇ ਹੁਸ਼ਿਆਰਾ ਹੈ ਹੁਸ਼ਿਆਰੀ ਦੇ ਨਾਲ ਜੱਫੇ ਲਾਉਣ ਵਾਲਾ ਜਾਫੀ ਡਬਲ ਟੱਚ ਦੇ ਫੈਸਲੇ ਹੈ ਨੰਬਰ ਹਾਕਮ ਵਾਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ ਕਬੱਡੀ 365.com ਕਬੱਡੀ 123 live.in ਵੱਡੇ ਮੇਲੇ ਨੂੰ ਪੂਰੀ ਦੁਨੀਆ ਦੇ ਵਿੱਚ ਬੁਖਾਰ ਰਹੀ ਹੈ ਮੰਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ ਛਾਤਰ ਦੇ ਬਿੱਕੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਇੱਕ ਪਾਸੇ ਹਾਕਮ ਵਾਲਿਆ ਜੱਗੂ ਹੈ ਦੂਜੀ ਕਨੀ ਤੇ ਮਨੀ ਮੱਲੀਆਂ ਵਾਲਾ ਚਾਰ ਜਾਫੀ ਹਾਕਮ ਵਾਲਾ ਪਿੰਡ ਦੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੋੜੇ ਮਾੜੀ ਜੱਟ ਦੀ ਹਿੰਡ ਕੋੜੇ ਇਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਹੈ ਦੁਨੀਆਂ ਇਸ਼ਾਰੇ ਰੈਂਬੋ ਵੱਲ ਕਰਦੀ ਦੁਨੀਆਂ ਇਸ਼ਾਰੇ ਰੈਂਬੋ ਵੱਲ ਕਰਦੀ ਮਨੀ ਦੇ ਤੇ ਦੋ ਜੱਫੇ ਤਿੰਨ ਜੱਫੇ 51000 ਦੇ ਤੇ ਜੱਗੂ ਦੇ ਦੋ ਜੱਫੇ ਦੋ ਰਹਿਗੇ ਦੋ ਰਹਿਗੇ ਕਿੰਨੇ ਦੇ ਦੋ ਲੱਖ ਦੇ ਮੇਰੇ ਪੰਜਾਬੀ ਵੀਰੋ ਕੀ ਬਾਤ ਹੈ ਬੱਕਰ ਸਿਹਾਰ ਚਮਕਾਰ ਕਮਾਨ ਬਲਕਾਰ ਕਮਾਨ ਗੁਰਪ੍ਰੀ ਯੂਕੇ ਤੇ ਲਾਪ੍ਰੀ ਚੱਥੇ ਵੱਲੋਂ ਇਹ ਮਾਨ ਸਨਮਾਨ 2 ਲੱਖ ਦੇ ਬਖਸ਼ੇ ਜਾਣਗੇ ਦੋ ਜੱਫੇ ਆ ਗਿਆ ਸਵਾਦ ਕੇ ਨਹੀਂ ਫੇਰ ਮਕਰ ਸਿੰਘ ਸਿਹਾਲ ਦੇ ਵਿੱਚ 1 ਫਰਵਰੀ ਨੂੰ ਕਸਰਾ ਰਹਿ ਗਈਆਂ ਉਹ ਅੱਜ ਮੂਨਕ ਦੇ ਵਿੱਚ ਕੱਢ ਕੇ ਜਾਣੀਆਂ ਜੇ ਕਸਰਾ ਰਹਿ ਗਈਆਂ ਵੈਸੇ ਤੇ ਮਗਰਾ ਸਿਹਾਲ ਦੇ ਵਿੱਚ ਵੀ ਕਸਰ ਬਾਕੀ ਨਹੀਂ ਰਹੀ ਗੱਲਾਂ ਕਹਿੰਦੇ ਮੂਨਕ ਦੇ ਵਿੱਚ ਵੀ ਬੱਕਰੀਆਂ ਹੋ ਰਹੀਆਂ ਇਹ ਆਲਮਗੀਰ ਦੀ ਧਰਤੀ ਦਾ ਜਸ਼ਨ ਹੈ ਇਹ ਗਦਰੀ ਬਾਬਿਆਂ ਦੀ ਧਰਤੀ ਤੋਂ ਪੁੱਜਾ ਹੋਇਆ ਕਰਤਾਰ ਸਿੰਘ ਸਾਹਬੇ ਦੀ ਚੱਕਾ ਹੋਈ ਹੈ ਇੱਕ ਪਾਸੇ ਬੂਟਾ ਬਣਾਣਾ ਸੰਗਰੂਰ ਦੀ ਧਰਤੀ ਦੇ ਚਾਰ ਜਾਫੀ ਤਿਆਰ ਬਰ ਤਿਆਰ ਸੂਬਾ ਸਿੰਘ ਲੈਣ ਦਾ ਪੁੱਤ ਹਰਖ ਗਿਆ ਉਹ ਸਾਹਮਣੇ ਮੇਰੇ ਵੀਰੇ ਟਰਾਈ ਕਰਦਾ ਹੋਇਆ ਹੈ ਪਰ ਮਾਨਸਾ ਦਾ ਕਹਿੰਦੇ ਹਾਕਮ ਵਾਲਾ ਪਿੰਡ ਹੈ ਤਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਦੁਨੀਆ ਇਸ਼ਾਰੇ ਰੈਂਬੋ ਬੰਦ ਕਰਦੀ ਮੂਨਕ ਦੇ ਕਾਪ ਉੱਤੇ ਉਹੀ ਹੋ ਗਈ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ 20 ਮਾਰਚ ਨੂੰ ਜਨਾਬ ਦੇ ਵਿੱਚੋਂ ਦੋ ਗੱਡੀਆਂ ਜਾਣਗੀਆਂ ਇੱਕ ਕਹਿੰਦੇ ਮਾਨੂਕਿਆਂ ਨੂੰ ਜਾਊਗੀ ਇੱਕ ਮੂਨਕ ਨੂੰ ਆਉਂਗੇ ਬੰਟੂ ਉਹ ਕਹਿੰਦੇ ਗੁਲਜਾਰ ਤੇ ਨਾਲ ਕਹਿੰਦੇ ਜੀਵਨ ਮਾਨੂ ਕੇ ਕਿਸਾਨੀ ਸੰਘਰਸ਼ ਦੇ ਯੋਧਿਆਂ ਦਾ ਸਨਮਾਨ ਵੱਡਾ ਹੋਣਾ ਆਹ ਕਬੱਡੀ ਦੇ ਵੱਡੇ ਸਟਾਰਾਂ ਦਾ ਮਾਨ ਸਰਮਾਰ ਜੱਗੂਆ 2 ਲੱਖ ਦੇ ਜੱਫੇ ਹੋਣਗੇ ਲਾ ਹੱਥ ਪਾਕ ਰਾਰੇ ਦੇ ਹੱਥ ਨਚਾ ਦੇ ਦੁਨੀਆ ਪਰ ਮਣੀ ਮੱਲੀਆਂ 11000 11000 ਦੀ ਪੀਗੀ ਰੇਡ ਮੂਣਕਦੇ ਵਿੱਚ ਮੂਣਕਦੇ ਵਿੱਚ ਮੂਣਕਦੇ ਵਿੱਚ ਹੱਲਾ ਗੱਲਾ ਹੱਲਾ ਗੱਲਾ ਵਾਹ 11000 ਦਾ ਜੱਫਾ ਮੈਚ ਸਮਾਪਤ مگرا مبارک بات ہے میلا بڑھ گیا میلا بڑھ گیا میلہ بڑھ گیا, بڑ گیا, بڑ گیا جشدیا سات نمبر ارکیش نے اٹھا چھ جفے شے نمبر ارکیش تھنک تینکیو وے پالی بہت عالمگیریہ بیس ٹیڈر منی ملیا ایک دو تین چار پانچ شے